ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਸਾਢੇ ਛੇ ਵਜੇ। ਆਈ ਹੁਣ ਆਈ ਉੱਠਿਆ ਕਰਾਂਗੇ, ਮਸੇ ਉੱਠਿਆ ਬਈ। ਹਾਂ ਲਿਓ, ਬਾਹਰ ਨਹੀਂ ਜਾਣਾ ਕਿ ਜਾਣਾ? ਜਾਣਾ ਤਾਂ ਫਿਰ ਉੱਠ, ਚੱਲ ਭੱਜ, ਬਾਗ ਮੁੰਨਾ ਬਾਗ। ਤੇ ਵੀਰੋ, ਲਾਈਟ ਕਰ ਦਈਏ ਬੰਦ ਭਾਈ। ਸੁਸੂ ਤਾਂ ਇੱਥੇ ਹੀ ਕਰਤਾ ਵਿਚਾਰੇ ਨੇ ਧੱਕੇ ਨਾਲ ਹਨਾ, ਤਾਂ ਇਹਦਾ ਟੇਕੇ ਮੈਂ ਕਿਹਾ ਚੱਲ ਕੋਈ ਨਾ, ਗਲਤੀ ਮੇਰੀ ਹੈ, ਮੈਂ ਰੌਲਾ ਬਹੁਤ ਟਾਈਮ ਦਾ ਪਾਈ ਤੜਕੇ ਦੇ, ਮੈਂ ਨਹੀਂ ਬਾਹਰ ਖੋਲਿਆ। ਹਾਂਜੀ ਬਾਬੇ, ਖੋਲ ਲਿਆ ਖੋਡਾ ਤੇ ਕਰਕੇ ਚੈੱਕ ਬਈ ਕਬੂਤਰ ਹਨਾ ਵੀ ਕੀ ਹਿਸਾਬ ਕਿਤਾਬ ਹੈ। ਕੁਛ ਵੀ ਹੋਵੇ ਵੈਸੇ ਰੱਜੇ ਭੁੱਖੇ ਕੋਈ ਦਿੱਕਤ ਵਾਲੀ ਗੱਲ ਨਹੀਂ, ਛੱਡਾਂਗੇ। ਉਹ ਠੰਡ ਹੀ ਆ ਹੁਣ, ਘੰਟੇ ਕੁ ਦੋ ਘੰਟੇ ਖਿੱਚ ਜਾਣਗੇ। ਹੁਣ ਅੱਜ ਟੈਂਪਰੇਚਰ ਕਾਫੀ ਅਪ ਹੋਣਾ ਹੈਗਾ, ਜਦੋਂ ਗਰਮੀ ਪੈਣੀ ਉਦੋਂ ਸਾਫ਼ ਹੀ ਹੋ ਜਾਣਗੇ। ਬਾਕੀ ਬਸ ਲਾਉਣਾ ਇੱਥੇ ਟਾਈਮ ਲੈਪਸ ਮੈਂ, ਤੇ ਤੁਸੀਂ ਦੇਖੋ ਹਨਾ, ਲਾ ਦਿਆਂ ਉੱਲੇ ਮੈਂ। ਛੱਡ ਤੇ ਜੀ ਸਤੇ ਦੇ ਸਤੇ ਕਬੂਤਰੀ, ਠੀਕ ਹੈ। ਤੇ ਇੱਕ ਮਿੰਟ, ਆ ਗਿਆ ਬਲਰ ਕਿਵੇਂ ਹੋ ਗਿਆ? ਤੜਕੋ ਤੜਕੀ ਇਹ ਵੀ ਨਹੀਂ ਕੈਪਚਰ ਕਰਦਾ ਵੀਡੀਓ। ਤੇ ਠੀਕ ਆ, ਬਸ ਲਗਭਗ ਵਿਹਲੇ ਹੀ ਸੀ ਕਬੂਤਰ ਹਨਾ ਸਾਰੇ, ਕੋਈ ਦੋ ਦੋ ਚਾਰ ਚਾਰ ਦਾਣੇ ਜਿਹੇ ਸੀਗੇ, ਉਹ ਵੀ ਅੱਜ ਜ਼ਿਆਦਾ ਹੀ ਟਾਈਮ ਨਾਲ ਛੱਡਤੇ। ਜੇ ਕੋਈ ਹੋਰ ਵੀਹ ਮਿੰਟ ਲੇਟ ਛੱਡਦੇ ਤਾਂ ਉਹ ਵੀ ਵੀਹ ਮਿੰਟ ਅੱਧੇ ਘੰਟੇ ਸਾਰਾ ਕੁਝ ਖਿੱਚ ਜਾਣਾ ਸੀਗਾ। ਚਲੋ ਕੋਈ ਦਿੱਕਤ ਨਹੀਂ, ਠੰਡ ਆ ਬਹੁਤ ਆ ਤੜਕੋ ਤੜਕੀ ਹਨਾ, ਮੈਂ ਤਾਂ ਹੀ ਲਾਤੇ ਸੀਗੇ ਉੱਲੇ। ਆ ਆਉਂਦੇ ਚਾਰ ਤਾਂ ਤੇ ਤਿੰਨ ਤਾਂ ਫਿਰਦੇ ਇਕੱਠੇ, ਸੱਤ ਆ। ਇਧਰੋਂ ਖੋਲੀਏ ਬੈਠਕ ਆਪਣੀ ਤੇ ਕਰ ਦਈਏ ਭਾਈ ਲਾਈਟ ਵਗੈਰਾ ਬੰਦ। ਤੇ ਇੱਕ ਚੀਜ਼ ਅੱਜ ਹੋਰ ਸੋਚਦਾ ਯਾਰ ਮੈਂ, ਮੇਰੀ ਰਾਇ ਵੀ ਤਿੰਨ ਕੁ ਕਬੂਤਰਾਂ ਦੀ deworming ਹੋਰ ਕਰ ਦਿੰਦੇ ਆਪਾਂ। ਇਧਰੋਂ ਬਾਹਰਲੀ ਲਾਈਟ ਵੀ ਆ ਦੀ। ਓਕੇ, ਹੁਣ ਚੱਲ ਕੇ ਭਾਈ ਅੰਦਰ ਵਿਸ਼ਰਾਮ ਕਰਦੇ ਆ। ਤੇ ਲਿਓ ਆਪਣਾ ਨਿਗਾਹ ਰੱਖੀ ਕਿਹੜਾ ਕੋਠੇ ਤੇ ਤਾਂ, ਹਾਂਜੀ, ਆਉਂਦੇ ਜਾਂਦੇ ਰਹੀਆਂ ਤੇ। ਹਾਂ ਲਿਓ ਓਏ, ਕੀ ਕਰਦਾ ਹੈ? ਹੈਂ, ਕਿੱਧਰ? ਇੰਨਾ ਇੰਨਾ ਤਾਂ ਕਹਿ ਨਹੀਂ ਦਿੰਦਾ, ਉਹਦੇ ਤੇ ਆ ਹੀ ਰਹਿੰਦਾ ਚੌੜ ਕਰਨ ਨੂੰ। ਨਾ ਯਾਰ ਬਾਈ ਯਾਰ, ਐਂ ਨਾ ਕਰਿਆ ਕਰ, ਦੇਖ ਲੈ। ਉਹ ਨਹੀਂ ਲੈ, ਉਹ ਮੈਂ ਫਿਰ ਮੈਂ ਲਪੇੜੇ ਲਾਉਂਗਾ ਤੇ ਦੱਸਦਾ ਤੈਨੂੰ ਪਹਿਲੇ। ਹਾਂਜੀ, ਸ਼ਾਵੀ ਆ ਗਈ ਮੇਰੇ ਵੀਰੋ, it's T time ਹੋ ਗਿਆ। ਚਲੋ ਚੰਗਾ, ਚੋਬਰ ਵੀ ਬਹੁਤ ਪਹੁੰਚ ਗਿਆ ਜੀ। ਤੇ ਹੁਣ ਸਰ ਲਈ ਉਹਦਾ ਸਵਾਗਤ ਕਰੀਨਾ। ਦੇਖਿਓ, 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 ਦੇਖਿਓ। ਛੱਡੀ ਓਏ, ਦੇਖੇ ਕੀ ਕਰਦਾ, ਛੱਡੀ ਇਹਨੂੰ। ਤੁਰੀ ਤੁਰ ਕੇ ਆਈ। ਹਾਂ ਹਾਂ, ਆ ਜਾ ਆ ਜਾ, ਇਹਨੂੰ ਛੱਡ ਦੇ।
ਉਰੇ ਆ ਉੱਤੇ ਬੜਾ ਚੰਦਰ ਆਏ ਹੋਇਦਾ, ਆਏ ਮੰਗੇ ਆਏ ਮੰਗੇ ਲੈਂਦਾ। ਆ ਜਾਓ ਜੀ, ਕਣਕ ਧੋਈਏ। ਚੋਬਰ ਜੀ ਉੱਠੋ ਮਾੜਾ ਜਾ ਤੇ ਦਰਸ਼ਕਾਂ ਨੂੰ ਦੱਸੋ। ਤੈਨੂੰ ਨਹੀਂ ਕਿਹਾ, ਤੂੰ ਵਿੱਚ ਅੱਡ ਹੱਥ ਖਜੋਲੇਗਾ ਹੈ, ਦੂਜਾ ਬਣਦਾ ਹੈਗਾ। ਬਸ ਇਹਨੂੰ ਸੈੱਟ ਲਾ ਪਾਣੀ ਇਹਦੇ ਚ ਬਾਲਟੀ ਆ, ਜਿੰਨਾ ਕੁ ਹਿਸਾਬ ਜਿਹਦਾ ਜਿਵੇਂ ਬਸ ਧੋਣੀ ਆ। ਹਟ ਜਾ, ਹੋਰ ਪਾਣੀ ਦੇ ਦੇਣਾ ਤੈਨੂੰ। ਇਦਾਂ ਧੋਣੀ ਆ ਬਾਬੇ ਉਹ ਕਣਕ। ਇਹ ਪਾਣੀ ਪਾ ਦੇ ਹੋਰ ਆਪਾਂ। ਲੈ ਮੁੰਡਿਆ, ਦਿਖਾ ਲੋਕਾਂ ਨੂੰ, ਆਪਣੇ ਵੀਰਾਂ ਨੂੰ ਮਤਲਬ, ਠੀਕ ਹੈ ਕਿ ਨਹੀਂ? ਐਂ ਕਰਕੇ ਮਸਲ ਮਸਲ ਕੇ, ਠੀਕ ਹੈ। ਬਸ ਦੋ ਵਾਰੀ ਮ- ਮਸਲੀ ਗਈ ਸਾਰੀ ਕਣਕ ਨਾ, ਕੱਲਾ ਕੱਲਾ ਦਾਣਾ ਮਸਲਿਆ ਜਾਵੇ ਉਸ ਹਿਸਾਬ ਤੇ ਮਸਲਨੀ ਆਪਾਂ।
ਦੂਜਾ ਸਮਾਨ ਉੱਤੇ ਆ ਜੂ।
ਹਾਂ, ਉਹ ਬਾਕੀ ਮਸਲਾ ਹੈ ਉੱਤੋਂ ਜਿਹੜਾ ਕੋਈ ਦਵਾਈ ਦੂਈ ਲੱਗੀ ਹੁੰਦੀ ਆਪਣੇ ਡਰਮਾਂ 'ਚ ਪਾਉਂਦੇ ਆ ਕੁਝ ਵੀ ਸਮਝਦਾ ਨਾ, ਉਹ ਜਿਹੜੀ ਇੱਕ ਫੱਕ ਜੀ ਬਣਦੀ ਆ ਉਹ ਲੈ ਜਾਂਦੀ ਆ ਮਸਲੇ ਤੋਂ। ਇਹਦੇ ਉੱਤੋਂ ਇੱਕ ਕਾਗਜ਼ ਹੁੰਦਾ ਇਹਦੇ ਉੱਤੇ, ਪੇਪਰ ਜਾਂ ਕਣਕ ਤੇ ਪਤਲਾ ਪਤਲਾ।
ਹੁੰਦਾ, ਹਾਂ, ਚਿੱਟਾ ਜਿਹਾ।
ਦੂਜਾ ਪੇਪਰ ਨਾ ਸਮਝਿਓ, ਪੇਪਰ ਪੀਣ ਨਾਲ ਨਸੇੜ ਗੋ। ਮੈਂ ਤੁਹਾਡੀ ਸੋਚ ਦੀ ਸਮਝ ਗਿਆ, ਮੈਨੂੰ ਆ ਗਿਆ ਪਤਾ ਲੱਗ ਗਿਆ ਪਤਾ ਤਾਂ ਕਰਕੇ। ਤੇ ਉਹਦੇ ਨਾਲ ਹੁਣ ਵਧੀਆ ਸਾਫ਼ ਹੋ ਜੂਗੀ ਤੇ ਬਾਹਲਾ ਟਾਈਮ ਨਹੀਂ ਪਿਆਉਣੀ, ਮੁੜ ਕੇ ਸੁੱਕ ਜਾਂਦੀ ਨਹੀਂ ਇਹ। ਤੇ ਇੱਕ ਵਾਰੀ ਉਹਨੇ ਤੁਹਾਡੀ ਕਬੂਤਰਾਂ ਦੀ ਨਿਗਾਹ ਮਰਾ ਦਿਆਂ ਮੈਂ, ਠੀਕ ਹੈ ਜੀ। ਆਹ ਤਾਂ ਉਹਦਾ ਬਿੱਠ ਵਾਲਾ ਰੱਤਾ ਲਿੜ- ਲਿੜਦਾ ਹੀ ਫਿਰਦਾ ਯਾਰ ਕੰਜਰ ਤੋਂ ਉੱਚਾ ਉੱਚਾ ਜਾਨੋਂ ਹਟ ਗਿਆ। ਆ ਜਾਂਦਾ ਰੱਤਾ ਬਗਲ ਟੂਸੇ ਵਾਲਾ, ਆ ਜਾਂਦਾ ਹਰੇ ਫੁੰਜੇ ਵਾਲਾ, ਆ ਜਾਂਦੀ ਬਗਲ ਫੁੰਜੇ ਵਾਲੀ, ਚਾਰ ਹੋ ਗਏ ਜੀ, ਠੀਕ ਹੈ। ਆ ਜਾਂਦੀ ਟੂਸੇ ਟੌਰੀ ਵਾਲੀ, ਪੰਜ ਹੋ ਗਏ, ਠੀਕ ਹੈ ਜੀ। ਆ ਗਿਆ ਬਗਲ ਟੂਸੇ ਵਾਲਾ, ਛੇ ਹੋ ਗਏ ਜੀ। ਤੇ ਇੱਕ ਡੱਬੂ ਰਹਿ ਗਿਆ ਆਪਣਾ ਇਕੱਲਾ ਬਸ। ਇੱਥੇ ਕਿਤੇ ਡੱਬੂ ਫਿਰਦਾ ਹੋਣਾ ਹੈਗਾ ਆਪਣਾ ਸਕਾਰੀ ਕਿ ਇਹਨਾਂ ਤੇ ਨਿਗਾਹ ਮਾਰੋ, ਸਾਨੂੰ ਡੱਬੂ ਵੀ ਦਿਖਾਉਣੇ ਆਪਣਾ। ਡੱਬੂ ਬੇਟਾ ਆ ਗਿਆ ਜੀ, ਡੱਬੂ ਵੀ। ਦੋਵੇਂ ਗੁਲਾਬੀ ਟੂਸੇ ਕਿਹੜੀਆਂ ਕੱਸਾਂ ਡੱਬਾ ਬੱਸਾ। ਓਕੇ, ਪਾ ਦੋ ਜੀ ਸੁੱਕਣੀ ਕਣਕ ਆਪਣੀ, ਉਹ ਰਹਿ ਗਿਆ ਸਮਾਨਾਂ ਵਿੱਚ। ਇਹ ਜੱਜ ਕੇ ਇੱਕਦਮ ਛੱਲ ਮਾਰਨੀ ਪਊਗੀ ਤੈਨੂੰ, ਐਂ ਕਰਕੇ ਇੱਕਦਮ ਜਾਣ ਦੇ, ਫਿਰ ਜਾਊਗਾ ਸਾਰਾ ਸਮਾਨ। ਬਸ ਬਸ ਦੂਜੀ ਕਣਕ ਵੀ ਨਾ ਬਾਹਰ ਕੱਢ ਦੀ ਕਿਤੇ ਮਾਰ ਕੇ ਸਮੁੰਦਰੀ ਛੱਲ ਹੈ। ਹਾਂ, ਐਂ ਕਰਕੇ ਕਿਤੇ ਆ ਕੇ ਛੱਪੜਾਂ ਵਿੱਚ ਸਮੁੰਦਰੀ ਛੱਲਾਂ ਕਿੱਥੇ ਬਣਦੀਆਂ ਨੇ, ਦੂਜੀ ਵਾਰੀ ਪਹਿਲੀਆਂ ਗੱਲਾਂ ਕਿੱਥੇ ਬਣਦੀਆਂ ਨੇ।
ਕਿੱਥੇ ਦੂਜੀ ਵਾਰੀ ਪਹਿਲੀਆਂ ਗੱਲਾਂ।
ਹੈ ਚਲਿਏ ਚੋਪਰਾ ਫਿਰ ਆਪਾਂ। ਹਾਂ, ਫਿਰ ਆਪਣਾ ਇਹਨੂੰ ਕਰ ਗਰਮ, ਇਹਦੇ ਤੇ ਚੱਲਾਂਗੇ ਆਪਾਂ। ਨਿਊ ਲੁੱਕ ਉਹ ਹਾਂ ਚਾਬੀ ਦਿੱਤੀ ਹੋਊਗੀ। ਤੇ ਚੱਲਦੇ ਆਂ ਬਾਬੇ, ਆਪਾਂ ਲੈ ਕੇ ਆਉਣੇ ਆ ਉਹ deworming ਵਾਸਤੇ ਦਵਾਈ ਹੈ ਨਾ, ਨਾਲ ਤਾਂ ਲਿਓ ਦੀ deworming ਕਰ ਦਾਂਗੇ, ਨਾਲੇ ਤਿੰਨ ਕੁ ਕਬੂਤਰ ਹੋਰ ਸਾਰੇ ਬੈਠੇ ਹਨ। ਇੱਕ ਜੋਟੀ ਆ ਆਪਣੀ ਜਿਹੜੀ ਸਭ ਤੋਂ ਸਟਾਰਟਿੰਗ ਚ ਉੱਡਦੀ ਰਹੀ ਹੈ ਜੋਟੀ, ਤੇ ਇੱਕ ਉਹਦੇ ਨਾਲ ਹੋਰ ਹਰੀ ਬੈਠਾ ਵਾਲਾ ਲਾ ਦਾਂਗੇ। ਤਿੰਨ ਉਹ ਸਾਰਾ, ਇੱਕ ਲਿਓ ਦੀ deworming ਹੋ ਜੂਗੀ ਨਾ, ਸੱਤ ਇਹ ਉੱਡਿਆਂ ਦੇ, ਸੱਤਾਂ ਦੇ ਤਿੰਨ ਹੋਰ ਲਾ ਕੇ ਦਸ ਕਰ ਦਾਂਗੇ ਪੂਰੇ ਆਪਾਂ ਇਹਨਾਂ ਨੂੰ ਜੀ। ਮੇਰੇ ਵੀਰੋ, ਲੈ ਲਈ ਜੀ ਈਜ਼ੀ ਪੈਟ ਗੋਲੀ, ਠੀਕ ਹੈ ਕਿ ਨਹੀਂ? ਚੱਲ ਕੇ ਕਰਦੇ ਆ ਤੁਹਾਡੇ ਕਹਿਣ ਤੇ, ਨਾਲੇ ਤਾਂ ਆਪਣੇ ਲਿਓ ਦੀ ਤੇ ਤਿੰਨ ਕਬੂਤਰਾਂ ਦੀ। ਆ ਗਏ ਜੀ ਘਰ ਵਾਪਸ, ਖੋਲੀਏ ਗੇਟ ਐਂਡ ਲਿਓ ਪ੍ਰੀਤ ਖੜਾ ਆਪਣਾ ਸਵਾਗਤ ਵਾਸਤੇ। ਹੈਲੋ ਬੇਬੀ, ਕੈਸੇ ਹੋ? ਵਧੀਆ ਸਿਰਾ ਲਿਓ ਪ੍ਰੀਤ ਜੀ, ਐਂਡ ਗੱਲਬਾਤ ਪੂਰੀ।
ਯਾਰ ਬਸ ਆ ਸਿੱਟਣਾ ਹੀ ਪਊਗਾ ਬਈ ਇਹ ਤੋਂ ਬਾਅਦ। ਕੰਬਲ ਹੈ ਨਹੀਂ ਕਿਸੇ ਕੰਮ ਦਾ ਇਹ। ਨਾਸ ਕਰਤਾ ਕੰਜਰ ਦੇ ਨੇ ਇਹਦਾ ਯਾਰ। ਉਹ ਸੰਗ ਮੰਨ ਲਾ ਇਹ ਮਾੜੀ ਮੋਟੀ, ਪਤਾ ਤਾਂ ਹੀ ਪਾਸੇ ਫਿਰਦਾ, ਉਹਨਾਂ ਨੂੰ ਵੀ ਸਮਾਨ ਦੇਊਗਾ। ਹੋਰ ਤਾਂ ਨਹੀਂ ਕੋਈ ਲੈ ਲੂਗਾ ਚੱਕ ਕੇ ਆਈ ਹੋਈ ਪੈੜ ਜਾਂ ਮੈਨੂੰ ਲੱਗਦਾ ਕਿਤੇ ਪਾ ਦਾ ਵੀ ਖਲਾਰਾ ਕੰਜਰ ਦੇ ਨੇ। ਚੱਕੇ ਕਬੂਤਰ ਆਪਣੇ ਜਿਨ੍ਹਾਂ ਦੇ ਉਹ ਦਵਾਈ ਲਾਉਣੀ, ਮਤਲਬ ਪਾਣੀ ਦੇਖ ਕੇ ਵਿਹਲੇ ਵੂਲੇ ਆ ਕਿ ਕੀ ਹਿਸਾਬ ਕਿਤਾਬ ਆ, ਫੇਰ ਹੀ ਦਵਾਈ ਘੋਲਾਂਗੇ। ਪਹਿਲਾਂ ਵੀ ਬਾਰੀਆਂ ਭੇੜਦਾ ਸਾਰੀਆਂ। ਤੇ ਅੱਜ ਫੇਰ ਗੈਟ ਅਪ ਚੇਂਜ। ਪੇਪਰ ਆ ਬਈ ਕਾਹਦਾ ਯਾਰ? ਦਿੱਲੀ। ਉਹ ਦੇਖ ਧੱਕਾ ਮਾਰਦਾ ਗੇਟ ਨੂੰ ਆ ਕੇ। ਲੈ ਮੈਨੂੰ ਪਤਾ ਹੀ ਸੀਗਾ। ਹਾਂ, ਵੱਡਾ ਆ ਨੌਡੀ ਖਾਨ। ਚੱਲ ਸਾਲ ਬਾਹਰ। ਚੱਕ ਲਏ ਜੀ ਤਿੰਨੇ ਦੇ ਤਿੰਨੇ ਜਾਨਵਰ ਜਿਹੜੇ ਸਰ ਸੀਗੇ। ਜੋਟੀ ਵੀ ਆਪੇ ਸਰ ਹੋਈ ਬੈਠੀ ਸੀ ਬਈ ਆਪਣੀ, ਤੇ ਕਾ ਕਾਲੀ ਦਾ ਪੱਠਾ ਸੀ ਹਰੀ ਬੈਠਾ ਵਾਲਾ, ਤਿੰਨ ਰੰਗੀ ਅੱਖ ਜੀ ਵਾਲਾ ਹਨਾ। ਆ ਦੇਖੋ, ਪਹਿਲੀ ਵਾਰ ਸ਼ੌਂਕ ਕਰਾਉਣ ਜਾ ਰਿਹਾ ਤੁਹਾਨੂੰ ਇਹੋ ਜਿਹੀ ਅੱਖ ਦਾ। ਤੇ ਇਹ ਵੀ ਸਾਰਾ ਬਾਈ, ਤਿੰਨੇ ਜਾਨਵਰ ਸਾਰਾ ਪੂਰੇ। ਤੇ ਲਾਉਣੇ ਆਪਾਂ ਇਹਨਾਂ ਦੇ ਦਵਾਈ। ਕਰ ਲਏ ਜੀ ਦੂਜੇ ਜਾਨਵਰ ਵੀ ਸਾਰੇ ਚੈੱਕ। ਉਹ ਤਿੰਨ ਹੀ ਸਾਰਾ ਪੂਰੇ ਪ੍ਰੋਪਰ। ਕਿਸੇ ਦੀ ਕੰਨੀ ਘੱਟ ਹੈ ਅੱਧੀ ਕੁ ਉਂਗਲ, ਕਿਸੇ ਦੀਆਂ ਬਗਲਾਂ ਘੱਟ ਹੈ। ਉਹ ਫਿਰ ਜਿੰਨਾ ਟਾਈਮ ਖੰਭ ਕੱਚੇ ਹੋਣ ਟਾਈਮ ਦਵਾਈ ਨਹੀਂ ਨਾ ਲਾ ਸਕਦੇ। ਦਵਾਈ ਗਰਮ ਹੁੰਦੀ ਆ, ਬਾਕੀ ਐਂਟੀਬਾਇਓਟਿਕ ਹੁੰਦੀ ਆ, ਖੂਨ ਰੋਕ ਦਿੰਦੇ, ਉੱਥੇ ਗਰੋਥ ਰੁਕ ਜੂ ਖੰਭਾਂ ਦੀ, ਕੀ ਫਾਇਦਾ ਐਵੇਂ ਨੁਕਸਾਨ ਹੀ ਕਰੂ ਜਾਂ ਕਾਣੇ ਕਰ ਦੂ ਖੰਭ। ਇੱਕ ਤਾਂ ਹੋਰ ਭਾਲਦੇ ਆ ਯਾਰ ਕੋਈ ਨਾ ਕੋਈ, ਕੀ ਪਤਾ ਸਰ ਹੋਇਆ ਹੋਵੇ ਯਾਰ ਕਬੂਤਰ ਕਿਹੜਾ ਸਰ ਹੋਇਆ ਹੋਊ ਯਾਰ, ਯਾਦ ਕਰ। ਤਿੰਨ ਜਾਨਵਰ ਹੀ ਆ ਚੋਬਰਾ ਸਿਰਫ ਲੱਗ ਗਏ ਇਹਨਾਂ ਦੇ। ਆਪਾਂ ਉਧਰਲੇ ਕਮਰੇ ਚੋਂ ਖੰਡ ਲਿਆ ਜਾ ਕੇ, ਖੰਡ ਘੋਲ, ਤੂੰ ਦਵਾਈ ਤਿਆਰ ਕਰ ਦੇ ਆਪੇ ਆਪਦੇ ਹਿਸਾਬ ਤੇ। ਗੋਲੀ ਤੁਹਾਨੂੰ ਦਿਖਾ ਦਿੰਦੇ ਆ। ਗੋਲੀ ਕਿੱਧਰ ਸੁੱਟਿਆਂ ਦੀ ਯਾਰ? ਆ ਜੇਬ 'ਚ ਹੀ ਹੈ ਮੇਰੇ, ਇੱਕ ਮਿੰਟ। ਐ ਲਈ ਜ਼ਰਾ ਉਹਦੇ ਦੀ ਅਨਬਾਕਸਿੰਗ ਕਰ ਦੇ। ਐਡਾ ਹੀ ਕੰਮ ਹੈ ਜੀ, ਕੋਈ ਵੱਡਾ ਕੰਮ ਨਹੀਂ। ਬੜੇ ਗੀਤ ਬੰਦ ਕਰ ਗਏ ਆਪਾਂ ਦੋ ਮਿੰਟ ਵਾਸਤੇ, ਉਹ ਤੋਂ ਬਾਅਦ ਚੱਲੀ ਜਾਣਗੇ। ਰਾਤ ਮੈਂ ਰਵਾਂ ਮਲਪਾਂ ਵਾਲੀ ਗੋਲੀ ਨਿਕਲਿਆ ਮੈਂ ਰੇ ਪਟ ਐਂ ਵੀ ਤਾਂ ਨਿਕਲੇਗੀ ਫਿਰ ਭੈਣ ਦੀ ਅਨਬਾਕਸਿੰਗ ਆ। ਤੈਨੂੰ ਸਟਿੱਕਰ ਦਿੰਦੇ ਆ ਨਾਲ, ਠੀਕ ਹੈ, ਈਜ਼ੀ ਬੈਟ ਦੇ। ਆ ਦੋ ਗੋਲੀਆਂ ਚਾਲੀ ਰੁਪਏ ਦੀਆਂ ਦੋ ਗੋਲੀਆਂ ਆਈਆਂ ਬਾਬਿਓ, ਠੀਕ ਹੈ। ਆ ਲਿਓ, ਤੇਰਾ ਵੇਟ ਕਰਕੇ ਬਾ ਤੂੰ ਖੰਡ ਖੋਰ ਕੱਲੀ ਵੀਹ ਐਮ ਐਲ ਚ ਆ ਗਿਆ ਮੈਂ। ਫਿਰ ਕਰਦੇ ਆ ਆਪਾਂ ਪ੍ਰੋਜੈਕਟ ਲਾਉਣੇ ਆ ਗੋਲੀ ਦਾ। ਫਿਰ ਹਿਸਾਬ ਕਿਤਾਬ ਇਹਨਾਂ ਤਿੰਨ ਕਬੂਤਰਾਂ ਨੂੰ ਕਿੰਨੀ ਗੋਲੀ ਲੱਗੂਗੀ ਤਿੰਨ ਕਬੂਤਰਾਂ ਨੂੰ। ਹਾਂਜੀ, ਦਵਾਈ ਕਰ ਲਈ ਸੈਟਿੰਗ ਚ ਆਪਾਂ। ਆ ਹੋ ਗਿਆ ਅੱਧਾ ਹਿੱਸਾ, ਆ ਹੋ ਗਿਆ ਚੌਥਾ ਹਿੱਸਾ, ਠੀਕ ਹੈ, ਤੇ ਆ ਹੋ ਗਿਆ ਇਹਦਾ ਅੱਠਵਾਂ ਹਿੱਸਾ, ਸਮਝ ਗਏ? ਅੱਧੀ ਹਾਫ ਹੈ, ਆਹ ਅੱਧੀ ਚੋਂ ਵੀ ਅੱਧੀ ਤੇ ਆਹ ਅੱਧੀ ਚੋਂ ਅੱਧੀ ਚੋਂ ਅੱਧੀ। ਲੱਗ ਗਿਆ ਪਤਾ? ਯਾਨੀ ਕਿ ਅੱਠਵਾਂ ਹਿੱਸਾ ਗੋਲੀ ਦਾ ਪੰਜ ਕਬੂਤਰਾਂ ਨੂੰ ਲੱਗੂਗਾ। ਪੰਜ ਕਬੂਤਰਾਂ ਦਾ ਪਾਣੀ ਪਾ ਲਾਂਗੇ, ਤਿੰਨਾਂ ਨੂੰ ਦੇ ਦਿਆਂਗੇ, ਦੋਵਾਂ ਦਾ ਪਾਣੀ ਡੋਲ ਦਿਆਂਗੇ। ਸਹੀ ਹੈ? ਐਡੀ ਤਗੜੀ ਕੈਲਕੂਲੇਸ਼ਨ ਲਾਈਏ ਕਿਸੇ ਨੇ ਨਹੀਂ ਮੈਂ ਲਾਉਣਾ ਹੈਗਾ। ਤੇ ਕਿੱਥੇ ਵੀ ਆਪਣੀ ਖੰਡ ਖੁੰਡ ਤੇ ਗੋਲੀ ਗਾਲੀ ਇਹ ਉਹ ਆ, ਇਹਦੇ ਚ ਕਿੰਨੇ ਐਮਐਲ ਹੈ ਪਾਣੀ? ਵੀਹ। ਵੀਹ ਐਮਐਲ ਇਹਦੇ ਚ। ਲੈ ਫਿਰ ਵੀਹ ਐਮਐਲ ਚ ਛੱਡ ਦੇ ਆਪਾਂ ਇਹਨੂੰ। ਆ ਬਾਕੀ ਆਪਣੇ ਲਈ ਉਹਦੇ ਖਾਤੇ ਇਹਨੂੰ ਤੂੰ ਖੋਰ ਕਿਵੇਂ ਨਾ ਕਿਵੇਂ ਚੱਲ।
ਤੇ ਵਿੱਚ ਪਾ ਲਏ ਨੇ ਜੀ ਹਾਈ ਟੈਕ ਇਹਦੇ, ਠੀਕ ਹੈ, ਕਬੂਤਰਾਂ ਦੇ ਹਿਸਾਬ ਤੇ। ਜਿਵੇਂ ਤਿੰਨ ਕਬੂਤਰਾਂ ਵਾਸਤੇ ਮੰਨ ਕੇ ਚਲੋ ਵੀ ਆਪਣੀ ਦੋ ਐਮ ਐਲ ਹਾਈ, ਦੋ ਆਖੀ ਸੱਚ ਅੱਧਾ ਜਾਣਾ ਕਿ ਛੱਡ ਕੇ ਆਵਾਂ? ਜਾ ਵੜੇਗਾ, ਦੇਖ ਲੈ, ਡਰ ਲੱਗਦਾ ਛੱਡਿਆ ਹੋਣਾ ਹੈ। ਅੱਧਾ ਐਮ ਐਲ ਪਾ ਕੇ ਵਿੱਚ ਇਹਦੇ ਹਾਈ ਟੈਕ। ਓਕੇ ਹੋ ਗਈ ਰਿਪੋਰਟ ਤੇ ਸੈੱਟ ਹੈ ਜੀ ਕੰਮ। ਹਾਂਜੀ ਮੇਰੇ ਵੀਰੋ, ਤੇ ਦੇਤੀ ਤਿੰਨੇ ਕਬੂਤਰਾਂ ਨੂੰ ਦਵਾਈ, ਖੰਭ ਖੁੰਭ ਪੂਰੇ ਸੀ, ਪੋਟੇ ਪਾਟੇ ਵਿਹਲੇ ਸਾਫ਼ ਜਮਾਂ, ਤਾਂ ਕਰਕੇ ਓਕੇ ਜੀ। ਆਹ ਵੱਧ ਗਿਆ ਇਹ ਤਾਂ ਘੱਟੋ ਘੱਟ ਤਿੰਨ ਸਾਢੇ ਤਿੰਨ ਸਰਿੰਜਾਂ ਵੱਧ ਗਈਆਂ, ਵੱਧ ਹੀ ਪੈਸੇ ਐਕਸਟਰਾ। ਦਵਾਈ ਆਪਾਂ ਜਮਾਂ ਲਾਈਟ ਕਰਕੇ ਲਾਉਣੇ ਆ, ਜਿਵੇਂ ਗੋਲੀ ਤੇ ਇੰਸਟਰਕਸ਼ਨ ਦਿੱਤੀ ਹੈ, ਜਿਵੇਂ ਦਸ ਕਿਲੋ weight ਨੂੰ ਇੱਕ ਗੋਲੀ ਲੱਗਦੀ ਹੈ, ਯਾਨੀ ਕਿ ਚਾਲੀ ਕਬੂਤਰਾਂ ਦਸ ਕਿਲੋ weight ਬਣ ਜਾਂਦਾ ਲਗਭਗ, ਹਨਾ। ਤੇ ਆਪਾਂ ਚਾਲੀਆਂ ਦੀ ਥਾਂ ਤੇ ਆਪਾਂ ਪੰਤਾਲੀ ਜਾਂ ਪੰਜਾਹ ਨੂੰ ਲਾਉਣੇ ਆ, ਵੀ ਜਮਾਂ ਲਾਈਟ ਲੱਗੇ ਗੋਲੀ, ਹਨਾ। ਉਸ ਹਿਸਾਬ ਤੇ ਤੁਹਾਨੂੰ ਪਤਾ ਵੀ ਡੋਜ਼ ਬਣਾਈ, ਹਨਾ। ਵੱਡਾ ਟੁੱਕੀ ਕਰਕੇ ਪਾਣੀ ਪੂਣੀ ਮਿਣ ਕੇ ਵਿੱਚ ਖੰਡ ਪਾ ਲਈ ਪਾਣੀ ਦੇ। ਬਸ ਗੋਲੀ ਲਾਉਣ ਦਾ ਤਰੀਕਾ ਈਜ਼ੀ ਬਟ ਗੋਲੀ ਲੈ ਲਓ, ਠੀਕ ਹੈ ਜੀ। ਤੇ ਕਬੂਤਰ ਵਿਹਲੇ ਹੋਣ ਤੇ ਵੀਹ ਐਮ ਐਲ ਪਾਣੀ ਇੱਕ ਕਬੂਤਰ ਦਾ ਲੈ ਲਓ ਤੇ ਵਿੱਚ ਮੰਨ ਕੇ ਚੱਲੋ ਪਾਣੀ ਦੇ ਵਿੱਚ ਮਿੱਠਾ ਪਾ ਲਓ, ਖੰਡ ਪਾ ਲਓ ਜਾਂ ਗੁੜ ਪਾ ਲਓ ਤੇ ਵੀਹ ਵੀਹ ਐਮ ਐਲ ਠੋਕ ਦਿਓ ਤੇ ਜਦੋਂ ਉਹ ਖਿੱਚ ਕੇ ਉਹਦੀ ਦਸ ਦਸ ਐਮ ਐਲ ਫੋਕਾ ਪਾਣੀ ਦੇ ਦਿਓ, ਬਸ ਇੰਨੇ ਹੀ ਕੰਮ ਹੈ। ਹੁਣ ਇਹਨਾਂ ਦੀ ਨਿਗਾਹ ਰੱਖਣੀ ਇੱਥੇ ਬੈਠ ਕੇ ਘੰਟਾ ਮੈਂ ਪੂਰੀ ਵੀ ਗਲੱਛਣ ਹੈ ਇਹ ਦਵਾਈ, ਠੀਕ ਹੈ। ਤੇ ਵਿੱਚ ਹਾਈ ਟੈਕ ਪਾ ਲੈਣੀ ਥੋੜ੍ਹੀ ਜਿਹੀ, ਜਿਵੇਂ ਚਾਰ ਕੁ ਕਬੂਤਰਾਂ ਵਾਸਤੇ ਅੱਧਾ ਐਮ ਐਲ ਬਹੁਤ ਹੈ, ਚਾਰ ਕੁ ਵਾਸਤੇ, ਅੱਠਾਂ ਦਸਾਂ ਵਾਸਤੇ ਇੱਕ ਐਮ ਐਲ, ਵੀਹਾਂ ਕੁ ਵਾਸਤੇ ਦੋ ਤਿੰਨ ਐਮ ਐਲ ਪਾ ਲਓ ਵਿੱਚ, ਹਨਾ। ਉਸ ਹਿਸਾਬ ਤੇ ਹਾਈ ਟੈਕ ਵੀ ਵਿੱਚ ਰਲਾ ਲਓ, ਰਿਜ਼ਲਟ ਚੰਗਾ ਆਉਂਦਾ ਹੈ। ਹਾਂਜੀ, ਤੇ ਘਰੋਂ ਲਿਓ ਵਾਸਤੇ ਵੀ ਰੋਟੀ ਲਿਆਂਦੀ ਗੀ, ਠੀਕ ਹੈ। ਆਪ ਤਾਂ ਨਹੀਂ ਬਈ ਖਾਧੀ ਰੋਟੀ ਹਜੇ, ਆਪ ਤਾਂ ਮਾੜਾ ਮੋਟਾ ਊਂ ਕੁਛ ਖਾ ਪੀ ਆਇਆ। ਮੈਂ ਹੁਣ ਕਬੂਤਰ ਕਬਾਤਰ ਜੇ ਬੈਠਣਗੇ ਜਾਂ ਇਹ ਉਹ ਹਨਾ, ਦਾਣੇ ਦੂਣੇ ਪਾਉਣੇ ਆ, ਬਦਾਮ ਬਦੂਮ ਛਿੱਲਣੇ ਆ, ਤਾਂ ਕਰਕੇ ਮੈਂ ਵੀ ਵਿਚਾਰੇ ਇਹਦੇ ਵਾਸਤੇ ਲੈ ਗਏ ਹਨਾ, ਤਾਂ ਕਰਕੇ। ਇੱਕ ਮਿੰਟ ਲੈ ਲਿਓ ਪੁੱਤ, ਖਾ ਲਾ, ਆ ਲੈ, ਚੱਕ ਦੇ ਚੱਕ ਦੇ ਚੱਕ ਦੇ, ਵਲੇਟ ਦੇ। ਉਦੋਂ ਬਾਅਦ ਫਿਰ ਲੱਸੀ ਪਾਉਣੇ ਆ ਇਹਨੂੰ। ਤੇ ਕਣਕ ਵੀ ਸੁਕਾ ਕੇ ਕੱਪੜਾ ਲਿਆਂਦਾ, ਕੱਪੜੇ ਤੇ ਪਾ ਕੇ ਸੁਕਾਉਣਾ, ਸ਼ਾਨ ਨੇ ਤਾਂ ਜ਼ਿਆਦਾ ਟਾਈਮ ਲੈ ਰਹੀ ਹੈ ਯਾਰ। ਤੇ ਲੱਸੀ ਵੀ ਪਾਤੀ ਜੀ ਆਪਣੇ ਲਿਓ ਬੇਬੀ ਨੂੰ। ਆ ਕੇ ਹੋ ਗਿਆ ਰਿਪੋਰਟ। ਹਾਂਜੀ, ਤੇ ਉੱਡਣ ਵਾਲੇ ਕਬੂਤਰਾਂ ਨੂੰ ਰੱਖ ਦੀ ਦਾਣੇ ਵੀ ਹਨਾ। ਕੱਲ ਟ੍ਰੇਨ ਟਰੂਨ ਟਾਈਮ ਨਾਲ ਚੱਕਦਾ ਸੀਗਾ, ਅੱਜ ਉਹਨਾਂ ਦੀ ਥੋੜੀ ਜਿਹੀ ਮੋਡੀਫਾਈ ਕਰਕੇ ਨਾ, ਐਕਸਟਰਾ ਖੁਰਾਕ ਐਡ ਕਰਕੇ ਉਹੀ ਰੱਖਦੇ। ਤੇ ਅੱਜ ਵੇਖੋ ਫਿਰ ਟੁੱਟ ਕੇ ਪੈਂਦੇ, ਜੇ ਨਾ ਪਏ ਤਾਂ ਮੇਰਾ ਨਾਮ ਬਦਲਾ ਦਿਓ। ਆਇਓ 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 ਆਇਓ, ਟਰੇਆਂ ਨੂੰ ਵੇਖੋ ਆਉਂਦੇ। ਆਇਓ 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 ਆਇਓ, ਟੁੱਟ ਵੀ ਨਾ ਸੈਨਾ ਸਾਰੀ। ਆਇਓ ਆਇਓ ਆਇਓ, ਖੜ ਜਾਓ। ਇਹ ਤਾਂ ਇਧਰਲੇ ਵੇਖੋ ਸੀ, ਇਹਨਾਂ ਨੇ ਤਾਂ ਫਿਰ ਵੀ ਖਾ ਲਏ ਸੀਗੇ। ਆਇਓ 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 ਆਇਓ, ਆਇਓ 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 ਆਇਓ। ਆਉਂਦਾ ਨਾ ਨਾਲ ਦੀ ਨਾਲ ਡਲਿਆਂ ਵਾਂਗੂ ਡਿੱਗਦੇ। ਵੇਖੋ ਵੇਖੋ ਵੇਖੋ, ਆਇਓ ਆਇਓ। ਕੋਈ ਨਾ, ਐ ਭੁੱਖੇ ਰੱਖ ਰਾ ਪਾਵੇ, ਫੇਰ ਪਤਾ ਲੱਗਦਾ। ਲਓ ਜੀ, ਇੱਧਰ ਆ ਗਏ ਬੈਠਕ ਵਾਲੇ ਪਾਸੇ। ਆਇਓ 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 ਪੁੱਤ। ਹਾਂਜੀ, ਤੇ ਕਬੂਤਰਾਂ ਨੇ ਵੀ ਕਰਤੀ ਬੋਹਣੀ ਬਈ ਮਲੱਪ ਕੱਢਣ ਦੀ। ਕੰਜਰ ਦੇ ਸਿੱਧੇ ਟੇਪ ਵਾਰਮ ਹੀ ਮਾਰਦੇ ਆ ਕੱਢ ਕੇ ਮੋਟੀ ਚੰਗੇ ਅੱਛੇ ਵਾਲੇ ਪੀਸ। ਹੋ ਗਿਆ, ਘੰਟਾ ਕੁ ਹੋ ਗਿਆ। ਲੈ ਟੇਪ ਵਾਰਮ ਕੱਢੀ ਪਏ ਆ ਤਾਂ ਓਏ ਬਾਬਿਓ, ਪੂਰੇ ਚੰਗੇ ਮਲੱਪ ਕੱਢੀ ਪਏ ਆ ਕਬੂਤਰ ਆਪਣੇ। ਵੇਖੋ, ਹੁਣ ਨਹੀਂ ਦਬਦੇ। ਆ ਵੀ ਮੇਰੇ ਸਾਹਮਣੇ ਆਪ ਹੀ ਲੱਗਦਾ ਹੈ ਸ਼ਾਇਦ। ਨਹੀਂ, ਇਹ ਤਾਂ ਬਦਾਮ ਹੈ। ਕੀ ਬਦਾਮ ਲਲਕਰੇ ਮਾਰ ਕੇ ਉਹਨੂੰ ਡਰਾ ਹੀ ਦੇਣਾ ਨਾ ਮੈਂ ਜਦੋਂ ਕਰਦਾ ਹੂੰ। ਹਾਂ, ਬਦਾਮਾਂ ਨੂੰ ਵੇਖੋ ਪੈਂਦੇ। ਆਇਓ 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 ਆਇਓ, ਆਇਆ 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 ਆਇਆ। ਬਦਾਮਾਂ ਨਾਲ ਕੋਈ ਕੰਪਰੋਮਾਈਜ਼ ਨਹੀਂ, ਕਹਿੰਦੇ ਸਾਨੂੰ ਰੱਖਤਾ ਸੀ, ਅਸੀਂ ਉਨੇ ਹੀ ਖਾਵਾਂਗੇ। ਆਇਓ ਆਇਓ, ਆਇਆ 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 ਪੁੱਤ, ਆਇਆ ਆਇਆ। ਹੱਥਾਂ 'ਚ ਖੋਹਣ ਨੂੰ ਕਰੀ ਜਾਂਦੇ ਆ ਕਬੂਤਰ। ਬਸ ਫਿਰ ਆਪਣਾ ਜਿਹੜੀ ਗੱਲ ਹੁੰਦੀ ਆ, ਆਪਾਂ ਗਲਤੀ ਵੀ ਕਰ ਲੈਂਦੇ ਆ ਤੇ ਫੜ ਵੀ ਉਹਦੀ ਲੈਂਦੇ ਆ, ਇਹੋ ਜਿਹੀ ਕੋਈ ਵੱਡੀ ਗੱਲ ਨਹੀਂ। ਇੱਕ ਤਾਂ ਵੀ ਬੰਦੇ ਨੂੰ ਪਤਾ ਹੀ ਨਾ ਲੱਗੇ ਵੀ ਆਪਾਂ ਕੀਤਾ ਕੀ ਆ ਕਬੂਤਰਾਂ ਨਾਲ। ਆਪਾਂ ਨੂੰ ਕਰਦੇ ਮੈਨੂੰ ਪਤਾ ਵੀ ਹੁੰਦਾ ਵੀ ਕੀ ਕੀਤਾ ਕਬੂਤਰਾਂ ਨਾਲ। ਤਾਂ ਵਲੇਟਣਗੇ ਤਾਂ ਜਿੰਨਾ ਮਰਜ਼ੀ ਪਾ ਦੇ ਉਨੇ ਹੀ ਖਾ ਜਾਣਗੇ ਭੈਣ ਦੇ ਲਗੜੇ ਹੁਣ ਤਾਂ। ਬਾਕੀ ਓਕੇ ਬਰੋ, ਮਲੱਪ ਕਬੂਤਰ ਬਹੁਤ ਸੋਹਣੇ ਕੱਢੀ ਜਾਂਦੇ ਆ। ਉਹਨਾਂ ਦਾ ਰਿਜ਼ਲਟ ਜਦੋਂ ਫਾਈਨਲ ਜਮਾਂ ਐਨ ਦਵਾਈ ਦੂਈ ਪ੍ਰੋਪਰ ਲੱਗ ਗਈ, ਪਾਣੀ ਦੇਤਾ ਫੋਕੋ ਤੋਂ ਬਾਅਦ ਦਿਖਾਵਾਂਗੇ ਕਿੰਨੇ ਕੱਢਿਆ ਮਲੱਪ ਉਹਨਾਂ ਨੇ। ਹਾਂਜੀ, ਬਦਾਮ ਨਾਲ ਦੀ ਨਾਲ ਵਲੇਟ ਗਏ ਜੀ। ਕਣਕ ਵੀ ਵਧਾ ਤੀ ਹੁਣ ਇਹਨਾਂ ਦੀ, ਉਹਨਾਂ ਦੇ ਲੱਛਣ ਵੇਖਦੇ ਆ। ਠੀਕ ਹੈ, ਲਓ ਜੀ, ਜਿਹੜੀ ਧੋ ਕੇ ਸਟਾਈ ਸੋਹੀ ਕਣਕ। ਆਇਆ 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 ਮਿੱਠੂ ਬੱਤਾ, ਇਹਦਾ ਨਾਂ ਰੱਖਣਾ ਮਿੱਠੂ। ਆਇਆ ਆਇਆ ਆਇਆ, ਇਹਦਾ ਨਾਂ ਰੱਖਣਾ ਗੋਟੂ। ਠੀਕ ਹੈ, ਇੱਕ ਦਾ ਨਾਂ ਮਿੱਠੂ, ਇੱਕ ਦਾ ਨਾਂ ਗੋਟੂ, ਇੱਕ ਦਾ ਨਾਂ ਰੱਖਣਾ ਚੰਦਰਾ ਸਵਾਮੀ, ਇੱਕ ਦਾ ਨਾਂ ਬਾਬਾ ਕਰਝੀਂਡਲ ਦਾਸ ਤੇ ਇੱਕ ਦਾ ਨਾਂ ਰੱਖਣਾ। ਹਾਂਜੀ, ਖਾਈ ਜਾਂਦੇ ਜਾਨਵਰ ਦਾਣੇ ਤੇ ਬਦਾਮ। ਅਰਤਾ ਰਹਿ ਗਿਆ ਸਿਰਫ, ਠੀਕ ਹੈ। ਇੱਕ ਬਾਹਰ ਕਬੂਤਰੀ ਫਿਰਦੀ ਹੈ ਗੁਲਾਬੀ ਟੂ, ਉਹ ਹਰੇ ਟੂਸੇ ਗੁਲਾਬੀ ਟੋਰੀ ਵਾਲੀ ਇੱਕ ਹੋਰ ਹੈਗੀ ਯਾਰ। ਉਹ ਬਹਿੰਦਾ ਮਤਲਬ ਬਹਿ ਗਈ ਛਤਰੀ ਤੇ, ਲਾਉਣ ਲੱਗੇ ਟੁੱਟ ਗਈ ਤਾਂ ਕਰਕੇ। ਆਹ ਰੱਤੇ ਤੇ ਪਏ ਆ, ਉਹਦੇ ਹਜੇ ਕੱਟਣੇ ਆ ਤੇ ਬਾਕੀ ਨਾਲ ਦੀ ਨਾਲ ਡਕਾਈ ਜਾਂਦੇ ਆ ਕਣਕਾਂ ਵਾਲੇ ਇਹਨਾਂ ਨੂੰ। ਤੇ deworming ਵਾਲੇ ਇੱਕ ਕਬੂਤਰ ਨੇ ਖਿੱਚ ਗਿਆ ਸੀ ਦਵਾਈ ਵਾਲਾ ਪਾਣੀ, ਉਹਨੂੰ ਦਸ ਐਮ ਐਲ ਫੋਕਾ ਦੇਤਾ ਤੇ ਦੂਜੇ ਨੇ ਹਜੇ ਖਿੱਚਿਆ ਨਹੀਂ, ਉਹਨਾਂ ਨੂੰ ਵੀ ਦਸ ਦਸ ਐਮ ਐਲ ਫੋਕਾ ਦੇ ਕੇ ਫਿਰ ਖਿਚਾ ਕੇ ਫਿਰ ਦਾਣੇ ਉਹਨਾਂ ਨੂੰ ਪਾਵਾਂਗੇ ਆਪਾਂ, ਠੀਕ ਆ। ਤੇ ਬਾਕੀ ਹਾਂ ਸਰ, ਜਿਹੜੇ ਕਬੂਤਰਾਂ ਨੂੰ ਦਾਣੇ ਰੱਖੇ ਸੀਗੇ ਉਹਨਾਂ ਨੂੰ ਦਾਣੇ ਖਵਾ ਕੇ ਬਈ ਤੇ ਟਰੇਆਂ ਫੇਰ ਬਾਹਰ ਚੱਕਤੀਆਂ ਟਾਈਮ ਨਾਲ। ਆਇਓ, ਟਾਈਮ ਨਾਲ ਬੈਠਣ ਦਾ ਕਬੂਤਰਾਂ ਦਾ ਕਾਰਨ ਦੱਸਾਂ ਤੁਹਾਨੂੰ ਮੈਂ, ਦੱਸਾਂ।
ਆ ਦੇਖੋ, ਦੇਖ ਰਹੇ ਕੁਛ? ਆਇਆ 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 ਆਇਆ, ਇੱਕ ਮਿੰਟ ਖੜ ਜਾ। ਆਇਆ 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 ਆਇਆ। ਆ ਕਾਰਨ ਹੈ। ਚਲੋ ਛੱਡੋ, ਐਡਾ ਕੋਈ ਕਾਰਨ ਗੁਰਾਂ ਤੋਂ ਕੀ ਲੈਣਾ, ਜਿੰਨੇ ਉੱਡ ਗਏ ਠੀਕ ਹੈ, ਜਿਵੇਂ ਉੱਡਿਆ ਤਾਂ ਸਹੀ ਹੈ, ਬਸ ਓਕੇ ਰਿਪੋਰਟ ਆ। ਦੇਖੋ, ਆ ਕਾਰਨ ਹੈ। ਹੋਰ ਖਾਣੇ ਆ ਹੈ ਡਕਾਉਣੇ ਪੈਣਗੇ ਬਈ ਯਾਰ, ਠੰਡ ਹੈ, ਕਬੂਤਰ ਅੰਦਰੋਂ ਸੈਟਿੰਗ ਹੋਏ। ਤੜਕੇ ਮੈਂ ਕਬੂਤਰ ਕੱਢੇ ਆ ਛੇ ਵੱਜ ਕੇ ਪੰਜਾਹ ਮਿੰਟਾਂ ਤੇ, ਸਾਫ ਬੈਠੇ ਸੀ ਕਬੂਤਰ ਸਾਰੇ ਲਗਭਗ। ਜਿਹੜੀ ਇੱਕ ਫਿਰਦੀ ਆ ਬਾਹਰ, ਉਹਦੇ ਅੰਦਰ ਸੀਗਾ ਅੱਧਾ ਕੁ ਬਦਾਮ ਮਸਾਂ। ਇੱਧਰ ਵੱਡੇ ਕਬੂਤਰਾਂ ਦਾ ਵੀ ਕਰਤਾ ਜੀ ਦਾਣਾ ਰੈਡੀ, ਇਹਨਾਂ ਨੂੰ ਵੀ ਰੱਖੇ, ਠੀਕ ਹੈ। ਜਿਹੜੀ ਕਬੂਤਰੀ ਰਹਿ ਗਈ ਸੀਗੀ ਬਈ, ਉਹ ਕਬੂਤਰੀ ਨੂੰ ਵੀ ਕਰਤਾ ਆਪਾਂ ਅੰਦਰ ਲਾ ਕੇ, ਠੀਕ ਹੈ। ਆਇਓ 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 ਪੁੱਤ। ਇੱਧਰ ਰੱਖੀਏ ਜੀ ਕਬੂਤਰਾਂ ਨੂੰ ਵੀ। ਓ ਮਾਈ ਗੋਡ, ਐਂ ਕਿਉਂ ਹੋ ਰਿਹਾ ਯਾਰ ਕੰਮ? ਐਡਾ ਕੋਈ ਕਾਹਲ ਨਾਲ ਵੀ ਨਹੀਂ ਕਰ ਰਿਹਾ ਮੈਂ। ਚਲੋ ਕੋਈ ਨਾ, ਗੋਲੇ ਕਬੂਤਰ ਚੁੱਕ ਲੈਣਗੇ ਜਾਂ ਕੋਈ ਭੂਬਾ ਭਾਗੂਆ। ਫੜ ਜਾਓ। ਆਇਓ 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 ਆਇਓ। ਹਾਂਜੀ ਮੇਰੇ ਵੀਰੋ, ਚੱਲੇ ਆ ਜੀ ਘਰ ਨੂੰ ਹੁਣ। ਆਪ ਰੋਟੀ ਰੋਟੀ ਖਾ ਕੇ ਨਾਲੇ ਚਾਹ ਪੀ ਕੇ ਆਉਣੇ, ਫਿਰ ਆ ਕੇ ਸਾਰੇ ਕਬੂਤਰ ਨੂੰ ਖੁੱਡਿਆਂ 'ਚ ਛੱਡ ਦਾਂਗੇ, ਠੀਕ ਆ। ਦਵਾਈ ਵਾਲਿਆਂ ਨੇ ਵੀ ਦਵਾਈ ਦਵਾਈ ਖਿੱਚ ਲਈ ਮਲੱਪਾਂ ਵਾਲਿਆਂ ਨੇ, ਤੇ ਮਲੱਪ ਵੀ ਵਧੀਆ ਕੱਢਿਆ ਬਹੁਤ ਯਾਰ, ਹੁਣ ਤਾਂ ਸੁੱਕ ਗਿਆ। ਦੇਖੋ ਜਿਵੇਂ ਆਹ ਪਏ, ਠੀਕ ਆ, ਪਾਸੇ ਚੱਕ ਕੇ ਰੱਖ ਲਏ ਸੀਗੇ ਮੈਂ। ਆਹ ਪਏ ਜਿਵੇਂ ਆਹ ਪਏ, ਠੀਕ ਆ, ਤੇ ਹੋਰ ਵੀ ਹੋਣਗੇ ਐਂ ਤਾਂ ਇੱਥੇ। ਆਹ ਪਏ ਜਿਵੇਂ ਮੈਨੂੰ ਲੱਗਦਾ ਹਨਾ, ਇੱਕ ਦੋ ਇੱਥੇ ਲੌਂਕੀ ਲੌਂਕੀ ਜਾਂਦੇ ਸੀਗੇ, ਤੇ ਮਲੱਪ ਠੀਕ ਕੱਢਿਆ ਕਬੂਤਰਾਂ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਚੱਲ ਘਰੇ ਲਿਓ ਨਹੀਂ ਵਾਰ ਤਾਂ ਘਰੇ ਜੀ। ਇੱਧਰ ਸਾਡਾ ਯਾਰ ਬਲਜੀਤ ਆਇਆ, ਠੀਕ ਹੈ ਕਿ ਨਹੀਂ? ਗੇਮਰ ਚੈਂਡ ਗੇਮਰ ਫਿਰ ਜਿਹੜਾ ਆਪਣੇ ਮਿੱਤਰ ਵੇਂਦਰ ਨੂੰ ਪਤਾ ਨਾ ਹੀ ਖੇਡਦੇ ਨੇ ਰਾਤ ਨੂੰ, ਤਾਂ ਕਰਕੇ ਅੱਜ ਕਹੀ ਲਿਆ ਮੈਂ ਤਾਂ ਤੂੰ ਲਾਈਟ ਜੀ ਬੰਨੇਗਾ ਆਪਦੀ, ਤੂੰ ਮੋਢੇ ਤੇ ਰੱਖ ਲਾ, ਤੂੰ ਊਂ ਨਾ ਵੱਖੀ ਕਢਾ ਲਈ ਕਿਤੇ।
ਲਾਈਟ ਭੰਨੂਗਾ ਮੈਨੂੰ ਵੀ।
ਹਾਂਜੀ ਮੇਰੇ ਵੀਰੋ, ਆ ਗਏ ਜੀ ਇਧਰਲੇ ਘਰੇ, ਚਾਹ ਪੀ ਆਏ ਤੇ ਰੋਟੀ ਰੋਟੀ ਖਾਏ। ਬਾਕੀ ਆਪਣੇ ਮਿੱਤਰ ਗਿੱਲ ਦਾ ਫੋਨ ਆਇਆ ਤੈਨੂੰ, ਕਹਿੰਦਾ ਯਾਰ ਕਬੂਤਰ ਆਇਆ ਨਵਾਂ ਤਾਂ ਕੋਈ ਦੱਸੀ ਹਨਾ। ਮੈਂ ਚੱਲ ਨਿਗਾਹ ਮਾਰਦੇ ਆ, ਜੇ ਹੋਇਆ ਤਾਂ ਕੋਈ ਦੱਸ ਦਿਆਂ, ਉਹਦੇ ਕਬੂਤਰ ਭੱਜ ਗਿਆ ਜੇ। ਲੀਓ ਦੇ ਕੰਮ ਵੇਖੋ ਕਿੱਥੇ ਮੂਤੀ ਜਾਂਦਾ ਛਤਰੀ ਤੇ। ਬਹੁਤ ਵਧੀਆ, ਬਹੁਤ ਵਧੀਆ ਵੀਡੀਓ ਬਣ ਗਈ ਹੈ ਤੇਰੀ, ਕੋਈ ਦਿੱਕਤ ਨਹੀਂ। ਲੱਗੂ ਤੇਰਾ ਹਰਕਤਾਂ ਦਾ ਪਤਾ ਸਾਰਿਆਂ ਨੂੰ ਹੁਣ। ਨਾ ਖਿੱਚੀ ਰੱਖਾਂ ਦਾਵਣਾ ਦਾਵਣਾ ਚੱਕਰੀ ਕੋਈ ਨਹੀਂ। ਉਹ ਮੰਨ ਲਾ ਸੰਗ ਓਏ, ਮੰਨ ਲਾ। ਚੱਲ ਛੱਡੋ ਯਾਰ।
ਇਹਨਾਂ ਨੂੰ ਛੱਡ ਕੇ ਆਈਏ ਭਾਈ ਆਪਾਂ ਅੰਦਰ ਸੱਤੇ ਦੇ ਸੱਤੇ ਜਾਨਵਰਾਂ ਨੂੰ। ਤੇ ਫਿਰ ਦੂਜਿਆਂ ਨੂੰ ਵੀ ਇੱਕ ਨੂੰ ਤਾਂ ਦਾਣੇ ਧਰਤੇ ਸੀਗੇ ਤੇ ਦੋ ਰਹਿੰਦੇ, ਉਹਨਾਂ ਨੂੰ ਵੀ ਦਾਣੇ ਰੱਖ ਕੇ, ਤੇ ਬਹੁਤ ਟਾਈਮ ਹੋ ਗਿਆ, ਉਹਨਾਂ ਨੂੰ ਵੀ ਛੱਡ ਦਿਆਂ ਬਸ ਆਪੋ ਆਪਦੇ ਖੁੱਡਿਆਂ। ਆਇਓ ਪੁੱਤਰੋ, ਆਇਓ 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 ਆਇਓ, ਆਜੋ ਆਜੋ ਆਜੋ, ਚਲੋ ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ। ਤਿੰਨ ਗਏ, ਚੌਥੀ ਵੀ ਗਈ ਜੀ, ਪੰਜਵੀਂ ਵੀ ਗਈ, ਛੇਵੀਂ, ਛੇਵਾਂ ਨਹੀਂ, ਸੱਤੇ ਸੱਤੇ ਗਏ ਮੈਂ ਮੇਰੇ ਹਿਸਾਬ ਨਾਲ ਤਾਂ। ਹੂੰ ਓਕੇ ਰਿਪੋਰਟ। ਹਾਂਜੀ ਮੇਰੇ ਵੀਰੋ, ਸੌਂ ਗਏ ਸੀ ਜੀ ਤੇ ਟੁੱਟੀ ਜਾਂਦਾ ਅੱਖ ਜਿਹੀ ਲੱਗ ਗਈ। ਉਧਰ ਜਾਨਵਰਾਂ ਨੂੰ ਉਹ ਭਾਵੇਂ ਦੀ ਲਈ ਉਹ ਪ੍ਰੀਤ ਆ ਵੀ ਥੱਲੇ ਹੀ ਪਿਆ, ਜਿੱਥੇ ਮੈਂ ਪਾਵਾਂ ਥੱਲੇ ਆ ਕੇ ਸੌਂਦਾ, ਮੋਹ ਬੜਾ ਕਰਦਾ ਮੇਰਾ। ਤੇ ਇਹਨਾਂ ਨੂੰ ਉਤਰ ਗਏ ਬਈ, ਭੁੱਲ ਗਏ ਸੀ ਆਪਾਂ। ਇਹਨਾਂ ਧਰਤੇ ਸੀ ਦਾਣੇ, ਉਦੋਂ ਬਾਅਦ ਚੱਕਦੇ ਸੀਗੇ, ਹੁਣ ਦੂਰੀ ਵਾਰ ਧਰਦੇ ਵੀ ਖਾ ਲੈਣਗੇ। ਆਇਓ ਪੁੱਤ, ਆਇਓ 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 ਆਇਓ, ਬਲੇਡ ਦੋ, ਬਲੇਡ ਦੋ, ਚੱਕ ਦੋ, ਦੇ ਦੋ ਚਾਂ। ਚੱਕ ਲਈ ਤਿੰਨੇ ਹੀ ਜਾਨਵਰ deworming ਵਾਲੇ, ਤੇ ਤਿੰਨੇ ਹੀ ਛੱਡ ਦਈਏ ਬੈਠ ਕੇ ਚੱਪੋਂ। ਚੱਕੇ ਤਾਂ ਵੈਸੇ ਦੋ ਹੀ ਸੀ ਬੈਠ ਕੇ ਚੋਂ, ਪਰ ਜਾਣ ਦੇ ਤਿੰਨੇ ਹੀ, ਕੁਛ ਨਹੀਂ ਹੁੰਦਾ ਹੈ। ਇਹਨਾਂ ਨੂੰ ਘੱਟੋ ਘੱਟ ਸੱਤ ਦਿਨਾਂ ਦੀ ਰੈਸਟ ਇਹਨਾਂ ਨੂੰ। ਹਾਂ, ਤੇ ਇੱਧਰ ਦਾਣੇ ਵੀ ਰੱਖ ਦਈਏ ਬਾਈ। ਦੋ ਕਬੂਤਰਾਂ ਨੇ ਤਾਂ ਖਾ ਲਏ ਸੀਗੇ ਦਾਣੇ, ਆ ਇੱਕ ਕਬੂਤਰੀ ਨੇ ਨਹੀਂ ਖਾਦੇ ਸੀਗੇ। ਆਇਓ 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 ਪੁੱਤ, ਆਲੂ ਵੀ ਖਾਣੇ ਤਾਂ ਹੱਥ ਨੇ ਚੱਕ ਦਿਆਂਗੇ। ਲਾ ਤਾਂ ਚੋਬਰ ਨੇ ਸਪੇਅਰ ਨੂੰ ਵੀ ਅੰਦਰ, ਠੀਕ ਹੈ। ਐ ਤਾਂ ਮੁੰਡਾ ਸਿਆਣਾ ਹੈ। ਤੇ ਉਹ ਬਾਹਰ ਛੱਡਿਆ ਸੀਗਾ ਥੋੜਾ ਯਾਰ, ਊਂ ਕਬੂਤਰ ਕਾਤਰੇ ਦਾ ਸ਼ੱਕ ਹੋਏ ਸਾਨੂੰ। ਓਕੇ ਆ, ਸਹੀ ਹੈ, ਸੈੱਟ ਹੈ, ਸੈੱਟ ਹੈ, ਸੈੱਟ ਹੈ, ਸਹੀ ਹੈ, ਮੈਂ ਕਿਹਾ ਜਮਾ ਸੈੱਟ ਹੈ। ਚਲੋ ਜੀ, ਚੱਲੀਏ ਘਰ ਨੂੰ। ਵੀਡੀਓ ਵਗੈਰਾ ਅਪਲੋਡ ਕਰ ਦਿੱਤੀ, ਬਸ ਸ਼ਾਮ ਦਾ ਇਹ ਕੰਮ, ਸਵੇਰ ਦੇ ਕੰਮ ਦਾ ਐਡਿਟ ਕਰਨੀ ਹੁੰਦੀ ਹੈ। ਹੋਪ ਸੋ ਅਪ੍ਰੈਲ 'ਚ ਇਹ ਕੰਮ ਵੀ ਆਪਣਾ ਨਿਬੜ ਜੇ, ਹਨਾ। ਜਾਂ ਤਾਂ ਕੋਈ ਐਡੀਟਰ ਤੇ ਮੇਕਰ ਭਾਲਣਾ ਪਊਗਾ, ਤੇ ਨਹੀਂ ਫਿਰ ਆਪਾਂ ਨੂੰ ਚੈਪਟਰ ਕਲੋਜ਼ ਕਰਨਾ ਪਊਗਾ ਵੀਡੀਓ ਵਾਲਾ। ਹਾਂ, ਲੱਗੀ ਹੈ ਭੁੱਖ? ਜਾਵਾਂ ਫਿਰ ਘਰੇ? ਚੱਲ ਫਿਰ ਲਿਆਉਣਾ ਰੋਟੀ ਮੈਂ, ਖੜ ਦੋ ਮਿੰਟ ਇੱਥੇ। ਹਾਂਜੀ ਮੇਰੇ ਵੀਰੋ, ਆਗੇ ਜੀ ਇਧਰਲੇ ਘਰੇ ਤੇ ਲਿਓ ਪ੍ਰੀਤ, ਆਪ ਸਭ ਕਾ ਪਿਆਰਾ, ਨਹੀਂ ਨਹੀਂ, ਹਾਂ, ਨਹੀਂ ਨਹੀਂ, ਆ ਖੜ ਜਾ, ਕਿਵੇਂ ਹੁੰਦਾ ਹੈ? ਹਮ ਸਭ ਕਾ ਪਿਆਰਾ ਲਾਲ ਦੁਲਾਰਾ, ਆਂਖੋਂ ਕਾ ਤਾਰਾ, ਲਿਓ ਪ੍ਰੀਤ ਹਮਾਰਾ। ਆਇਆ, ਇੱਕ ਮਿੰਟ, ਰੋਟੀ ਪਾ ਕੇ, ਖੜ ਜਾ ਯਾਰ। ਲਓ ਜੀ, ਵਿੱਚ ਕਰ ਦਾਲ ਐਡੇ ਦੇ, ਠੀਕ ਹੈ। ਲੈ ਪੁੱਤਰਾ, ਸੰਗ ਨਹੀਂ ਮੰਨਣੀ, ਲੇਟ ਦੇ। ਓਹੋ ਭੈਣ ਦੀ ਯਾਰ, ਇੱਕ ਮਿੰਟ ਯਾਰ, ਮਿਲਕ ਰਿਆ ਕਰੇ ਬਾਬੇ ਯਾਰ, ਲਿਆਵਾਂ ਚੱਕ। ਲਿਆਂਦਾ ਜੀ ਮਿਲਕ ਵੀ ਆਪਣੇ ਲਿਓ ਵਾਸਤੇ, ਠੀਕ ਹੈ। ਲੈ ਬੇਟਾ, ਲੱਸੀ ਵੀ ਪੀ ਲੈ ਟਾਈਮ ਨਾਲ, ਖੜ ਜਾਏ ਤਾਂ ਕੱਲਾ ਪਾਣੀ ਹੈ, ਕਿਤੇ ਆਖੀਂ ਝੇੜ ਕਰਦਾ ਮੇਰੇ ਨਾਲ। ਲੱਸੀ ਵੀ ਕਰਦੇ ਵਿੱਚ ਐਡ। ਓਕੇ ਹੋ ਗਈ ਰਿਪੋਰਟ, ਠੀਕ ਆ ਬਾਬੇ ਯਾਰ, ਹੁਣ ਗੇਮ ਖੇਡ ਕੇ ਮਾੜਾ ਜਿਹਾ ਮਨ ਸੈੱਟ ਕਰੀਏ ਹੈ, ਫਿਰ ਆਪਾਂ ਵਲੌਗ ਦੀ ਐਂਡਿੰਗ। ਨੈਟ ਹੀ ਮੁੱਕਿਆ ਪਿਆ ਬਾਬੇ ਗੇਮ ਖੇਡਣ ਨੂੰ ਤਾਂ। ਕੋਠੇ ਤੇ ਆਏ ਆ ਬਈ ਫਾਈਵ ਜੀ ਤੋਂ ਰੀਚਾਰਜ ਕਰਕੇ ਫਿਰ ਚੱਲਦੇ ਆ ਥੱਲੇ ਆਪਾਂ। ਲਿਓ ਬਾਡੀਗਾਰਡ ਵੀ ਨਾਲ ਨਾਲ ਫਿਰਦਾ ਹੈ। ਹਾਂਜੀ ਮੇਰੇ ਵੀਰੋ, ਇੱਕ ਮਿੰਟ ਜੀ, ਪਹਿਲਾਂ ਕੈਮਰੇ ਸਾਫ਼ ਕਰੀਏ। ਕਰ ਗਏ ਤਿਆਰੀ ਬਰੋ ਸੌਣ ਦੀ। ਬੜਾ ਪ੍ਰਬੰਧ ਕਰਨਾ ਪੈਂਦਾ ਗੇਮ ਖੇਡਣ ਲੱਗਾ। ਦੇਖੋ ਲੈ ਕੀ ਹਾਲ ਹੋਇਆ ਬੈੱਡਾਂ ਦੇ, ਪਾਊਡਰ ਦੀਆਂ ਸੀਸੀਆਂ ਵਿੱਚੇ, ਪਾਵਰ ਪੂਵਰ ਬੈਂਕ ਰੱਖਣੇ ਪੈਂਦੇ ਆ, ਇਹ ਉਹ ਚਾਰਜ ਸਰਾਣੇ, ਫੋਨ ਦਾ ਕਵਰ ਲਾਹ ਕੇ ਰੱਖਣਾ ਪੈਂਦਾ ਹੈ। ਬਹੁਤ ਪੰਗਾ ਬਈ, ਬਹੁਤ ਪੰਗਾ। ਚਲੋ ਓਕੇ ਹੋਈ ਰਿਪੋਰਟ ਯਾਰ, ਹਨਾ, ਬਸ ਕਰਿਓ, ਬਹੁਤ ਟਾਈਮ ਹੋ ਗਿਆ। ਟਾਈਮ ਵੀ ਹੋ ਗਿਆ ਨਾ ਲਗਭਗ ਲਗਭਗ ਕਿੰਨਾ ਹੋ ਗਿਆ? ਆਇਆ ਥੱਲੇ ਭਾਈ, ਇੰਨੇ ਵੱਜ ਗਏ, ਤੁਹਾਡੇ ਸਾਹਮਣੇ ਹੀ ਹੈ। ਲਿਓ ਪ੍ਰੀਤ ਨੂੰ ਦੁੱਧ ਪਾਈਏ ਭਾਈ। ਆ ਮਿੱਠੀਏ, ਹੋ ਗਿਆ ਦੁੱਧ ਦਾ ਟਾਈਮ। ਚੱਲ ਛੱਡ, ਲੱਪੜ ਤਾਂ ਨਹੀਂ ਮਾਰਦਾ, ਪੋਲਾ ਜਿਹਾ ਮਾਰਦਾ ਨਾ ਪਿਆਰ ਨਾਲ। ਆ ਦੇਖੋ, ਹੁਣ ਆਊਗਾ ਭੱਜ ਕੇ ਡੋਲੂ ਮਗਰੇ। ਹੂੰ it's milk time, ਇਹਨੂੰ ਵੀ ਪਤਾ ਹੈ ਮੇਰੀ ਸਿਆਣੀ ਮਿੱਠੀ ਨੂੰ। ਓਕੇ ਜੀ, ਤੇ ਹੁਣ ਇਹਦੇ ਵਾਸਤੇ ਆਪਾਂ ਨਾ ਕੱਲ੍ਹ ਨੂੰ ਫੀਡ ਲੈ ਕੇ ਆਵਾਂਗੇ, ਪੈਡਾਗਿਰੀ ਵਗੈਰਾ ਜਾਂ ਕੋਈ ਹੋਰ ਵਧੀਆ ਜਿਹੀਆਂ ਚੀਜ਼ਾਂ ਹਨਾ, ਜਿਹਦੇ ਨਾਲ ਹੋਰ ਸ਼ਾਈਨਿੰਗ ਆ ਜੇ, ਹੋਰ ਮੋਟਾ ਹੋ ਜਾਊਗਾ, ਉਹਦਾ ਸੋਹਣਾ ਬਣ ਜਾਊਗਾ ਆਪਣਾ ਡੌਗ। ਤੇ ਬਸ ਓਕੇ ਆ ਯਾਰ ਸਾਰਾ ਕੁਝ ਨਾ। ਗੇਮ ਗੂਮ ਖੇਡਦੀ ਬਹੁਤ ਟਾਈਮ ਹੋ ਗਿਆ ਵੀ, ਇੱਕ ਡੇਢ ਵੱਜ ਗਿਆ ਤੇ ਹੁਣ ਸੌਂਦੇ ਹੈਗੇ। ਕੱਲ੍ਹ ਨੂੰ ਦੇਖਦੇ ਆ ਕੀ ਬਣਦਾ ਹੁਣ, ਅੱਖ ਖੁੱਲੀ ਤਾਂ। Okay, bye bye. ਹਾਏ ਹਾਏ।